ਇੱਕ ਵਾਰ ਘੁੱਤਰੂ ਦੇ ਮੁੰਡੇ ਨੂੰ ਮਾਸਟਰ ਨੇ ਕਲਾਸ ਦੇ ਵਿੱਚ ਖੜਾ ਕਰ ਲਿਆ। ਕਹਿੰਦਾ, ਪੁੱਤ ਭਿੰਦੇ, ਐਂ ਦੱਸ ਵੀ ਕਾਂਗਰਸ ਦੀ ਸਥਾਪਨਾ ਕਦੋਂ ਹੋਈ ਤੇ ਇਸ ਦਾ ਵਿਸਥਾਰ ਕਿਹਨੇ ਕੀਤਾ? ਇਹ ਸੁਣ ਕੇ ਭਿੰਦਾ ਬੋਲਦਾ, ਕਹਿੰਦਾ, ਮਾਸਟਰ ਜੀ, ਮੈਨੂੰ ਇਹ ਤਾਂ ਨਹੀਂ ਪਤਾ ਵੀ ਇਹਦੀ ਸਥਾਪਨਾ ਕਦੋਂ ਹੋਈ ਜਾਂ ਇਹਦਾ ਵਿਸਥਾਰ ਕਿਹਨੇ ਕੀਤਾ, ਪਰ ਮੈਨੂੰ ਇਹ ਪੱਕਾ ਪਤਾ ਵੀ ਇਹਦਾ ਬੇੜਾ ਗਰਕ ਕੌਣ ਕਰ ਰਿਹਾ।
मज़ा आया।
ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ bawavicky। ਵੀਡੀਓ ਨੂੰ ਲਾਈਕ ਕਰ ਲਓ। ਜਿਹੜੇ ਦੋਸਤ ਇਸ ਵੀਡੀਓ ਨੂੰ YouTube ਤੇ ਦੇਖ ਰਹੇ ਆ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿਹੜੇ ਦੋਸਤ ਇਸ ਵੀਡੀਓ ਨੂੰ Facebook ਤੇ ਦੇਖ ਰਹੇ ਆ, ਉਹ ਕਿਰਪਾ ਕਰਕੇ ਇਸ ਪੇਜ ਨੂੰ ਫੋਲੋ ਕਰ ਲਓ। ਬਾਈ, ਲੀਡਰਾਂ ਦਾ ਤਾਂ ਉਹ ਕੰਮ ਹੁੰਦਾ, ਕਹਿੰਦਾ ਅੰਨਾ ਵੰਡੇ ਸੀਰਨੀ ਤੇ ਮੁੜ ਮੁੜ ਘਰਦਿਆਂ ਨੂੰ ਦੇਵੇ। ਜਾਣੀ ਇਹਨਾਂ ਦੇ ਆਪਦੇ ਢਿੱਡ ਹੀ ਨਹੀਂ ਭਰਦੇ, ਇਹਨਾਂ ਨੇ ਹੋਰ ਕਿਸੇ ਨੂੰ ਕੀ ਦੇਣਾ। ਗੱਲ ਹੈ ਉਹ ਇਸੇ ਗੱਲ ਨਾਲ ਸੰਬੰਧਿਤ ਆ। ਘੁੱਤਰੂ ਆਪਣੇ ਸਹੁਰੇ ਚਲਿਆ ਗਿਆ ਤਾਂ ਘੁੱਤਰੂ ਦੇ ਸਹੁਰੇ ਨੇ ਸੋਚਿਆ ਵੀ ਦੇਖੀਏ ਯਾਰ ਮੁੰਡੇ ਦਾ ਕਿੰਨਾ ਕੁ ਦਿਮਾਗ ਹੈ। ਘੁੱਤਰੂ ਦੇ ਸਹੁਰੇ ਨੇ ਇੱਕ ਸਾਬਤੀ ਮੁਰਗੀ ਲਿਆ ਕੇ ਭੁੰਨੀ, ਭੁੰਨ ਕੇ ਘੁੱਤਰੂ ਦੇ ਮੂਹਰੇ ਰੱਖਤੀ ਤੇ ਸਾਰਾ ਟੱਬਰ ਆਸੇ-ਪਾਸੇ ਬਹਿ ਗਿਆ। ਘੁੱਤਰੂ ਦਾ ਸਹੁਰਾ ਘੁੱਤਰੂ ਨੂੰ ਕਹਿੰਦਾ ਵੀ ਐਂ ਕਰ ਪੁੱਤ, ਇਹ ਮੁਰਗੀ ਦੀ ਵੰਡ ਤੂੰ ਕਰ। ਘੁੱਤਰੂ ਕਹਿੰਦਾ, ਕੋਈ ਗੱਲ ਹੀ ਨਹੀਂ ਪਾਪਾ ਜੀ, ਮੈਂ ਹੁਣ ਵੰਡ ਦਿੰਦਾ। ਘੁੱਤਰੂ ਨੇ ਮੁਰਗੀ ਦਾ ਸਿਰ ਵੱਢਿਆ, ਵੱਢ ਕੇ ਸਹੁਰੇ ਵੱਲ ਕਰਤਾ। ਕਹਿੰਦਾ, ਲਓ ਜੀ, ਇਹ ਹਿੱਸੇ ਦੇ ਹੱਕਦਾਰ ਤੁਸੀਂ ਹੋ ਕਿਉਂਕਿ ਤੁਸੀਂ ਇਸ ਘਰ ਦੇ ਸਰਪ੍ਰਸਤ ਹੋ। ਉਸ ਤੋਂ ਬਾਅਦ ਪੂੰਛ ਵੱਢੀ, ਵੱਢ ਕੇ ਸੱਸ ਵੱਲ ਕਰਤੀ। ਕਹਿੰਦਾ, ਲਓ ਮੰਮੀ ਜੀ, ਇਹਦੇ ਹੱਕਦਾਰ ਤੁਸੀਂ ਹੋ ਕਿਉਂਕਿ ਤੁਸੀਂ ਇਸ ਘਰ ਨੂੰ ਪਿੱਛੋਂ ਸਾਂਭਦੇ ਹੋ। ਉਹ ਤੋਂ ਬਾਅਦ ਮੁਰਗੀ ਦੇ ਫੰਗ ਜੇ ਵੱਢ ਕੇ ਆਪਣੇ ਦੋਹੇ ਸਾਲਿਆਂ ਦੇ ਹੱਥ ਦੇ ਧਰਤੇ। ਕਹਿੰਦਾ, ਲਓ ਇਹਦੇ ਹੱਕਦਾਰ ਤੁਸੀਂ ਹੋ ਕਿਉਂਕਿ ਤੁਸੀਂ ਆਪਣੇ ਪਿਓ ਦੀਆਂ ਬਾਹਾਂ ਗੇ। ਤੇ ਉਹ ਤੋਂ ਬਾਅਦ ਘੁੱਤਰੂ ਨੇ ਮੁਰਗੀ ਦੀਆਂ ਦੋਹੇ ਟੰਗਾਂ ਵੱਢੀਆਂ, ਵੱਢ ਕੇ ਆਪਣੀਆਂ ਦੋਹੇ ਸਾਲੀਆਂ ਵੱਲ ਕਰਤੀਆਂ। ਕਹਿੰਦਾ, ਲਓ ਇਹਦੀਆਂ ਹੱਕਦਾਰ ਤੁਸੀਂ ਹੋ ਕਿਉਂਕਿ ਤੁਸੀਂ ਇਸ ਘਰ ਨੂੰ ਆਪਣੀ ਇੱਜ਼ਤ ਦੇ ਸਹਾਰੇ ਖੜਾ ਕੀਤਾ ਹੋਇਆ, ਤੁਹਾਡੇ ਕਰਕੇ ਇਸ ਘਰ ਦੀ ਇੱਜ਼ਤ ਕਾਇਮ ਹੈ। ਤੇ ਬਾਕੀ ਬਚਦਾ ਹਿੱਸਾ ਘੁੱਤਰੂ ਨੇ ਆਪਦੇ ਵੱਲ ਕਰ ਲਿਆ। ਕਹਿੰਦਾ, ਚਲੋ ਜੀ, ਇਹਦੇ ਨਾਲ ਮੈਂ ਨਿਰਵਾਹ ਕਰ ਲੂੰ। ਘੁੱਤਰੂ ਦੇ ਸਹੁਰੇ ਨੇ ਸੋਚਿਆ ਵੀ ਇਹ ਤਾਂ ਬੜਾ ਪਤੰਦਰ ਆ। ਦੂਜੇ ਦਿਨ ਘੁੱਤਰੂ ਦੇ ਸਹੁਰੇ ਨੇ ਘੁੱਤਰੂ ਦੇ ਮੂਹਰੇ ਪੰਜ ਮੁਰਗੀਆਂ ਭੁੰਨ ਕੇ ਰੱਖਤੀਆਂ। ਕਹਿੰਦਾ, ਲੈ ਪੁੱਤ, ਹੁਣ ਇਹਨਾਂ ਦੀ ਵੰਡ ਕਰ ਤੇ ਵੰਡ ਇਸ ਢੰਗ ਨਾਲ ਕਰ ਵੀ ਵੰਡ ਕਲੀ 'ਚ ਹੋਵੇ, ਜੋਟੇ 'ਚ ਨਾ ਹੋਵੇ। ਘੁੱਤਰੂ ਕਹਿੰਦਾ, ਕੋਈ ਗੱਲ ਨਹੀਂ ਪਾਪਾ ਜੀ, ਹੁਣ ਕਰ ਦਿੰਨੇ ਆ।
ਘੁੱਤਰੂ ਨੇ ਇੱਕ ਮੁਰਗੀ ਚੱਕੀ, ਮੁਰਗੀ ਚੱਕ ਕੇ ਆਪਣੇ ਸਾਲਿਆਂ ਵੱਲ ਕਰਤੀ। ਕਹਿੰਦਾ ਲਓ ਜੀ, ਦੋ ਤੁਸੀਂ ਹੋ, ਇੱਕ ਮੁਰਗੀ, ਹੋ ਗਏ ਤਿੰਨ, ਛਕ ਦਿਓ। ਇੱਕ ਮੁਰਗੀ ਚੱਕ ਕੇ ਸੱਸ ਤੇ ਸਹੁਰੇ ਵੱਲ ਕਰਤੀ। ਕਹਿੰਦਾ ਲਓ ਜੀ, ਦੋ ਤੁਸੀਂ ਹੋ, ਇੱਕ ਮੁਰਗੀ ਸਾਂਭੋ, ਹੁਣ ਤੁਸੀਂ ਹੋ ਗਏ ਤਿੰਨ, ਜਾਣੀ ਹੋ ਗਈ ਕਲੀ, ਛਕ ਦਿਓ। ਤੀਜੀ ਮੁਰਗੀ ਚੱਕ ਕੇ ਆਪਣੀਆਂ ਦੋਹੇ ਸਾਲੀਆਂ ਵੱਲ ਕਰਤੀ। ਕਹਿੰਦਾ ਲਓ ਆਹ ਚੱਕੋ, ਦੋ ਤੁਸੀਂ ਹੋ, ਇੱਕ ਮੁਰਗੀ, ਤਿੰਨ ਹੋ ਗਏ, ਕਲੀ ਹੈਗੀ ਆ, ਖਾ ਲਓ। ਤੇ ਦੋ ਮੁਰਗੀਆਂ ਆਪਦੇ ਵੱਲ ਕਰ ਲੀਆਂ। ਕਹਿੰਦਾ ਇੱਧਰ ਵੀ ਦੋ ਮੁਰਗੀਆਂ ਹੋ ਗਈਆਂ, ਇੱਕ ਮੈਂ ਹੋ ਗਿਆ, ਤਿੰਨ ਅਸੀਂ ਹੋ ਗਏ, ਇਹ ਵੀ ਕਲੀ ਹੈ। ਇਹ ਦੇਖ ਕੇ ਘੁੱਤਰੂ ਦੇ ਸਹੁਰੇ ਨੂੰ ਬੜਾ ਗੁੱਸਾ ਆਇਆ ਵੀ ਇਹ ਤਾਂ ਯਾਰ ਬੜਾ ਭੈੜਾ, ਆਏ ਵਾਰੀ ਵੰਡ ਗਲਤ ਕਰਦਾਗਾ, ਆਏ ਵਾਰੀ ਆਪ ਵੱਧ ਹਿੱਸਾ ਲੈ ਜਾਂਦਾ। ਦੂਜੇ ਦਿਨ ਘੁੱਤਰੂ ਦੇ ਸਹੁਰੇ ਨੇ ਫੇਰ ਪੰਜ ਮੁਰਗੀਆਂ ਭੁੰਨ ਕੇ ਘੁੱਤਰੂ ਦੇ ਮੂਹਰੇ ਰੱਖਤੀਆਂ। ਕਹਿੰਦਾ ਲੈ ਪੁੱਤ, ਅੱਜ ਵੀ ਇਹਨਾਂ ਦੀ ਵੰਡ ਤੂੰ ਹੀ ਕਰ। ਘੁੱਤਰੂ ਬੋਲਦਾ, ਕਹਿੰਦਾ ਪਾਪਾ ਜੀ ਹੈ ਤਾਂ ਕੰਮ ਔਖਾ ਹੀ ਆ, ਕੋਈ ਗੱਲ ਨਹੀਂ, ਕਰ ਦਿੰਨਾ ਵੰਡ। ਘੁੱਤਰੂ ਦਾ ਸਹੁਰਾ ਕਹਿੰਦਾ ਵੀ ਦੇਖ, ਅੱਜ ਕਲੀ ਨਹੀਂ, ਅੱਜ ਜੋਟੇ ਦੇ ਹਿਸਾਬ ਨਾਲ ਵੰਡ ਕਰੀ, ਵੀ ਜਦੋਂ ਤੂੰ ਵੰਡ ਕਰੇਗਾ ਬਸ ਜੋਟਾ ਹੀ ਆਵੇ। ਘੁੱਤਰੂ ਕਹਿੰਦਾ ਠੀਕ ਆ ਪਾਪਾ ਜੀ। ਘੁੱਤਰੂ ਨੇ ਪੰਜ ਮੁਰਗੀਆਂ ਵਿੱਚੋਂ ਇੱਕ ਮੁਰਗੀ ਆਪਣੀਆਂ ਸਾਲੀਆਂ ਤੇ ਸੱਸ ਵੱਲ ਕਰਤੀ। ਕਹਿੰਦਾ ਆਹ ਲਓ ਜੀ, ਤਿੰਨ ਤੁਸੀਂ ਤੇ ਚੌਥੀ ਮੁਰਗੀ, ਹੋ ਗਿਆ ਜੋਟਾ। ਤੇ ਇੱਕ ਮੁਰਗੀ ਦੋ ਸਾਲੇ ਤੇ ਤੀਜੇ ਸਹੁਰੇ ਵੱਲ ਕਰਤੀ। ਕਹਿੰਦਾ ਆਹ ਲਓ ਜੀ, ਤਿੰਨ ਤੁਸੀਂ ਹੋ ਗਏ, ਚੌਥੀ ਮੁਰਗੀ, ਹੋ ਗਿਆ ਜੋਟਾ। ਉਹ ਤੋਂ ਬਾਅਦ ਘੁੱਤਰੂ ਨੇ ਤਿੰਨ ਮੁਰਗੀਆਂ ਆਪਣੇ ਵੱਲ ਕਰ ਲੀਆਂ। ਕਹਿੰਦਾ ਚਲੋ ਕੋਈ ਗੱਲ ਨਹੀਂ, ਸਾਧਾਂ ਨੂੰ ਸਵਾਦਾਂ ਤੱਕ ਕੀ ਹੈ, ਤਿੰਨ ਮੁਰਗੀਆਂ ਹੋ ਗਈਆਂ ਜੀ, ਚੌਥਾ ਮੈਂ ਹੋ ਗਿਆ, ਇਹ ਵੀ ਹੋ ਗਿਆ ਜੋਟਾ।